ਹਾਂ, ਜੇ ਕੋਈ ਫੁੱਲ ਨੂੰ ਕੰਡਾ ਕਹਿ ਰਿਹਾ, ਉਹ ਤਾਂ ਨਿੰਦਿਆ ਕਰ ਰਿਹਾ, ਪਰ ਜੇ ਕੋਈ ਕੰਡੇ ਨੂੰ ਕੰਡਾ ਕਹਿ ਰਿਹਾ ਤੇ ਸੱਚ ਹੈ। ਬੋਲੋ ਵਾਹਿਗੁਰੂ। ਗੁਰੂ ਗੋਬਿੰਦ ਸਿੰਘ ਜੀ ਨੇ ਸਾਡੇ ਚੋਂ ਕਮੀਆਂ ਕੱਢੀਆਂ ਨੇ। ਤੇ ਸੱਚ ਜਾਣਿਓ, ਬਾਣੀ ਪੜ੍ਹਨੀ ਵੀ ਨਾ ਜਾਗਦੀ ਜ਼ਮੀਰ ਵਾਲੇ ਦੀ ਗੱਲ ਹੈ, ਮਰੀ ਹੋਈ ਜ਼ਮੀਰ ਵਾਲਾ ਨਹੀਂ ਚੱਲ ਸਕਦਾ ਬਾਣੀ ਤੇ। ਆਖੋ ਸਤਨਾਮ। ਜਿਹਦੀ ਜ਼ਮੀਰ ਮਰੀ ਹੈ, ਉਹ ਨਹੀਂ ਚੱਲ ਸਕਦਾ, ਜਾਗਦੀ ਜ਼ਮੀਰ ਵਾਲਾ ਤੁਰ ਸਕਦਾ। ਇਹ ਖੰਡੇ ਧਾਰ ਗਲੀ ਅਤਿ ਭੀੜੀ ਹੈ, ਸਿੱਖੀ ਖੰਨਿਓ ਤਿੱਖੀ ਵਾਲੋਂ ਨਿੱਕੀ, ਐਵੇਂ ਨਹੀਂ ਆਖਿਆ। ਸਿਰ ਧਰ ਕੇ ਤਲੀ ਤੇ ਆ ਜਾ, ਲੰਘਣਾ ਜੇ ਪ੍ਰੇਮ ਦੀ ਗਲੀ। ਮਤਲਬ ਆਪਣੀ ਹਉਮੈ ਤੇ ਸਿਆਣਪ ਦਾ ਸਿਰ ਲਾਹ ਕੇ ਆਈਂ, ਫੇਰ ਗੁਰੂ ਦੀ ਮੱਤ ਟਿਕੂਗੀ। ਕਹਿ ਦਿਓ ਵਾਹਿਗੁਰੂ। ਮਹਾਂਪੁਰਖ ਕਹਿੰਦੇ ਸੀ, ਸਿੱਖੀ ਉੱਤੇ ਸਿੱਖੀ ਨਹੀਂ ਟਿਕਦੀ, ਪਹਿਲਾਂ ਖਾਲੀ ਹੋ, ਆਪਣੇ ਭਾਂਡੇ ਨੂੰ ਖਾਲੀ ਰੱਖ, ਫੇਰ ਉਹਦੇ ਵਿੱਚ ਵਸਤੂ ਪਏ। ਪਿਆਰ ਵਾਲਿਓ, ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਰੌਣਕਾਂ ਲੱਗੀਆਂ ਨੇ। ਇੱਕ ਵੈਦ ਜਿਹਦਾ ਨਾਂ ਹੈ ਸੁਜਾਨ ਚੰਦ, ਉਹ ਵੀ ਅਨੰਦਪੁਰ ਸਾਹਿਬ ਆਇਆ। ਪਹਿਲਾਂ ਥਾਂ ਥਾਂ ਠੋਕਰਾਂ ਖਾਧੀਆਂ, ਫੇਰ ਜਾ ਕੇ ਪੂਰਾ ਗੁਰੂ ਲੱਭਾ ਅਨੰਦਪੁਰ ਸਾਹਿਬ ਦੇ ਵਿੱਚ। ਤੇ ਜਦੋਂ ਆਇਆ ਨਾ ਅਨੰਦਪੁਰ, ਤੇ ਮਹਾਰਾਜ ਜੋਗਾ ਹੀ ਹੋ ਗਿਆ ਫਿਰ। ਕਹਿ ਦਿਓ ਵਾਹਿਗੁਰੂ। ਜਿਵੇਂ ਉਹ ਛੋਟਾ ਜਿਹਾ ਆਇਆ ਸੀ ਨਾ ਸਿੰਘ ਸਜ ਕੇ, ਮਹਾਰਾਜ ਕਹਿੰਦੇ, ਬੜਾ ਪਿਆਰਾ ਸਿੰਘ ਆ, ਤੇਰਾ ਨਾਂ ਕੀ ਹੈ? ਕਹਿੰਦੇ ਜੀ, ਮੇਰਾ ਨਾਂ ਭਾਈ ਜੋਗਾ। ਕਹਿੰਦੇ, ਨਾਂ ਬੜਾ ਸੋਹਣਾ, ਪਰ ਤੂੰ ਕਿਹਦੇ ਜੋਗਾ? ਕਹਿੰਦਾ ਜੀ, ਜੋਗਾ ਗੁਰੂ ਜੋਗਾ। ਮਹਾਰਾਜ ਕਹਿੰਦੇ, ਜੋਗਿਆ, ਮੇਰਾ ਬਣਨਾ ਬੜਾ ਔਖਾ, ਕਹਿ ਦੇਣਾ ਬੜਾ ਸੌਖਾ। ਕਹਿੰਦਾ, ਨਹੀਂ ਜੀ, ਮੈਂ ਤੁਹਾਡੇ ਜੋਗਾ, ਮੈਂ ਗੁਰੂ ਜੋਗਾ। ਨਿੱਕਾ ਜਿਹਾ ਬੱਚਾ। ਫਿਰ ਸਮਾਂ ਆਇਆ ਜਦੋਂ ਪਰਖ ਕੀਤੀ। ਬੋਲੋ ਵਾਹਿਗੁਰੂ।
ਵਾਹਿਗੁਰੂ।
ਦੋ ਲਾਵਾਂ ਹੋ ਚੁੱਕੀਆਂ ਸੀ ਜੋਗੇ ਦੀਆਂ, ਦੋ ਰਹਿੰਦੀਆਂ ਸੀ। ਮਹਾਰਾਜ ਨੇ ਐਸਾ ਪਰਚਾ ਪਾਇਆ, ਸਿੱਖ ਨੂੰ ਰੁੱਕਾ ਦੇ ਕੇ ਭੇਜਿਆ, ਜਿੱਥੇ ਵੀ ਹੋਇਆ ਉਹਨੂੰ ਕਹਿੰਦੇ, ਹੁਣੇ ਅਨੰਦਪੁਰ ਸਾਹਿਬ ਨੂੰ ਆ ਜਾ।
ਵਾਹਿਗੁਰੂ।
ਤੇ ਦੋ ਲਾਵਾਂ ਦੇ ਵਿੱਚ ਹੀ ਉਹਨੇ ਚਿੱਠੀ ਫੜਾ ਦਿੱਤੀ ਸੀ ਅਨੰਦਪੁਰ ਵਾਲੇ।
ਵਾਹਿਗੁਰੂ।
ਤੇ ਭਾਈ ਜੋਗੇ ਨੇ ਗੁਰੂ ਸਾਹਿਬ ਦਾ ਹੁਕਮ ਜਾਣਿਆ ਤੇ ਉੱਥੇ ਹੀ ਲੜ ਛੱਡ ਕੇ ਕਹਿੰਦਾ, ਮੈਂ ਚੱਲਿਆ ਆ। ਬੜਾ ਮਨਾਇਆ ਵੀ ਇਹਨੂੰ ਵੀ ਨਾਲ ਲੈ ਜੀਂ, ਦੋ ਲਾਵਾਂ ਰਹਿ ਗਈਆਂ, ਮੇਰੇ ਗੁਰੂ ਦਾ ਹੁਕਮ ਹੈ, ਜਿੱਥੇ ਵੀ ਹੈ ਜੋਗਿਆ, ਹੁਣੇ ਅਨੰਦਪੁਰ ਸਾਹਿਬ ਆ ਜਾ। ਬੋਲੋ
ਵਾਹਿਗੁਰੂ।
ਸਤਿਗੁਰ।
ਤੁਰ ਪਿਆ ਅਨੰਦਪੁਰ ਸਾਹਿਬ ਕਿ ਪਰ ਰਸਤੇ ਦੇ ਵਿੱਚ ਕਿਤੇ ਨਾ ਕਿਤੇ ਹਉਮੈ ਦਾ ਸ਼ਿਕਾਰ ਹੋ ਗਿਆ। ਇਹ ਬਹੁਤ ਚੰਦਰੀ ਹੈ, ਇਹ ਬੜੇ ਟੇਢੇ ਹੋ ਕੇ ਬੜੇ ਢੰਗਾਂ ਨਾਲ ਡੰਗ ਮਾਰਦੀ ਹੈ ਚੰਦਰੀ ਹੋ। ਮੈਂ ਕਈ ਵਾਰੀ ਕਹਿਣਾ ਹੁੰਦਾ, ਹਉਮੈ ਇਹੋ ਜਿਹੀ ਚੀਜ਼ ਹੈ, ਗੁਰੂ ਸਾਹਿਬ ਦੇ ਮੂਹਰੇ ਮੱਥਾ ਟੇਕਦਿਆਂ ਟੇਕਦਿਆਂ ਤੈਨੂੰ ਗੁਰੂ ਸਾਹਿਬ ਦਾ ਸ਼ਰੀਕ ਬਣਾ ਦਿੰਦੀ ਹੈ। ਬੋਲੋ ਵਾਹਿਗੁਰੂ। ਗੁਰੂ ਸਾਹਿਬ ਦਾ ਸ਼ਰੀਕ ਬਣ ਜਾਂਦਾ ਬੰਦਾ, ਮਾਲਕ ਸਮਝਣ ਲੱਗ ਪੈਂਦਾ ਆਪਣੇ ਆਪ ਨੂੰ ਜੀ, ਸੇਵਕ ਨਹੀਂ ਸਮਝਦਾ ਫਿਰ। ਇਹ ਨਾ ਆਵੇ ਬਸ, ਇਹ ਤੋਂ ਬਚੇ ਰਹੀਏ। ਬੋਲੋ ਵਾਹਿਗੁਰੂ। ਤੇ ਫਿਰ ਜਦੋਂ ਗੜ੍ਹ ਸ਼ੰਕਰ ਪਹੁੰਚਿਆ ਨਾ, ਰਾਤ ਪੈ ਗਈ ਤੇ ਹਉਮੈ ਆ ਗਈ ਸੀ, ਮੇਰੇ ਵਰਗਾ ਤਾਂ ਕੋਈ ਹੋਣਾ ਹੀ ਨਹੀਂ ਅੱਜ ਤੱਕ ਦੇ ਇਤਿਹਾਸ 'ਚ। ਦਸਵੇਂ ਪਾਤਸ਼ਾਹ ਤੱਕ ਦੇਖ ਲਓ, ਗੁਰੂ ਨਾਨਕ ਸਾਹਿਬ ਤੋਂ ਦੇਖ ਲਓ, ਕੋਈ ਹੈ ਇਹੋ ਜਿਹਾ ਜਿਹਨੇ ਦੋ ਲਾਵਾਂ ਆਪਦੀਆਂ ਛੱਡੀਆਂ, ਵਿਆਹ ਛੱਡ ਕੇ ਆ ਗਿਆ? ਤੇ ਉਧਰ ਵੀ ਪੂਰਾ ਗੁਰੂ ਹੈ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ।
ਭਲੇ ਬੁਰੇ ਕੀ ਪੀਰ ਪਛਾਨ।
ਉਹ ਭਲਿਆਂ ਦੀ ਪੀਰ ਵੀ ਸਮਝਦਾ ਤੇ ਬੁਰਿਆਂ ਦੀ ਵੀ ਸਮਝਦਾ। ਇਹ ਨਹੀਂ ਵੀ ਬੁਰਿਆਂ ਨੂੰ ਕੱਢ ਦੇਣਾ, ਉਹ ਬੁਰਿਆਂ ਦੀ ਪੀਰ ਵੀ ਸਮਝਦਾ ਵੀ ਇਹ ਬੁਰਾ ਬਣਿਆ ਕਿਉਂ, ਉਸ ਬੁਰਿਆਈ ਨੂੰ ਮਾਰਦਾ ਮੇਰਾ ਸਤਿਗੁਰ। ਤੇ ਹੋਇਆ ਕੀ, ਕਹਿੰਦੇ ਜਿਸ ਵੇਲੇ